ਕੋਠਾ ਆ ਢੱਠ ਗਿਆ ਮੀਂਹਾਂ ਮੂੰਹਾਂ ਦੇ ਨਾਲ, ਅਸੀਂ ਤਾਂ ਆਪ ਮਸਾਂ ਬਚ ਗਏ ਆ, ਪਤਾ ਨਹੀਂ ਕਿੱਦਾਂ ਢੱਠ ਗਿਆ ਮੀਂਹ ਦੇ ਨਾਲ।
ਬਾ- ਬਾਹਰ ਨਿਕਲ ਕੇ ਸੌਂਦੇ ਆ ਵੀ ਇਹ ਪਤਾ ਨਹੀਂ ਕਿਹੜੇ ਵੇਲੇ ਡਿੱਗ ਪੈਣਾ, ਕਿਹੜੇ ਵੇਲੇ ਨਹੀਂ ਡਿੱਗ ਪੈਣਾ। ਤਾਂ ਲੜਕਾ ਸੀ ਜੋ ਉਹਦੀ ਡੈਥ ਹੋ ਗਈ ਸੀ ਤੇ ਛੋਟੇ ਛੋਟੇ ਬੱਚੇ ਆ ਤੇ ਹੋਰ ਕਮਾਉਣ ਵਾਲਾ ਕੋਈ ਨਹੀਂ ਹੈਗਾ।
ਜਿਹੜਾ ਸੀ ਉਹਦੀ ਡੈਥ ਹੋ ਗਈ ਆ, ਕਮਾਉਣ ਵਾਲਾ ਕੋਈ ਵੀ ਨਹੀਂ ਗਾ, ਸਾਥੋਂ ਆਪ ਨਹੀਂ ਤੁਰਿਆ ਜਾਂਦਾ। ਸਾਨੂੰ ਤੁਸੀਂ ਛੱਤ ਦਿਓ ਕੋਈ ਕੋਠਾ ਮਾੜਾ ਚੰਗਾ ਤੇ ਅਸੀਂ ਵੀ ਬਹਿ ਜਾਇਆ ਕਰੀਏ ਵਿੱਚ, ਬਹਿ ਜਾਈਏ ਧੀਆਂ ਪੁੱਤਾਂ ਨੂੰ ਨਾਲ ਲੈ ਕੇ।
ਹਾਏ ਰੱਬਾ, ਕਿੱਥੇ ਜਾਈਏ, ਕੀ ਕਰੀਏ, ਸਾਡੀ ਵੀ ਸੁਣ ਲੈ। ਇਹ ਪੁਕਾਰ ਕਿਸੇ ਹੋਰ ਦੀ ਨਹੀਂ, ਇੱਕ ਗਰੀਬ ਪਰਿਵਾਰ ਦੀ ਹੈ, ਜਿਸ ਦਾ ਇੱਕੋ ਇੱਕ ਆਲੀਸ਼ਾਨ ਘਰ ਸੀ ਜੋ ਪਾਣੀ ਤੇ ਬਰਸਾਤ ਨੇ ਉਜਾੜ ਦਿੱਤਾ ਹੈ। ਇਹ ਘਟਨਾ ਪਿੰਡ ਮਾੜੀ ਕੰਬੋਕੇ ਦੀ ਇੱਕ ਬਜ਼ੁਰਗ ਮਾਤਾ ਦੇ ਨਾਲ ਵਾਪਰੀ ਹੈ, ਜਿਸ ਨੇ ਸਾਰੀ ਉਮਰ ਕੱਚੇ ਕੋਠੇ ਦੇ ਵਿੱਚ ਬਿਤਾ ਦਿੱਤੀ। ਨਾ ਕੋਈ ਸ਼ਾਨਦਾਰ ਘਰ, ਨਾ ਹੀ ਕੋਈ ਸੁੱਖ ਸੁਵਿਧਾ, ਸਿਰਫ ਮਿੱਟੀ ਦੀਆਂ ਚਾਰ ਕੰਧਾਂ ਤੇ ਕੱਚੀ ਛੱਤ। ਉਹ ਛੱਤ ਜਿਸ ਨੇ ਇਸ ਮਾਂ ਨੂੰ ਤਪਦੀ ਧੁੱਪ ਤੋਂ ਬਚਾਇਆ, ਉਹ ਛੱਤ ਜਿਸ ਨੇ ਸਾਰੀ ਜ਼ਿੰਦਗੀ ਬਾਰਿਸ਼ਾਂ ਤੋਂ ਉਸ ਦੇ ਸਰੀਰ ਨੂੰ ਢੱਕਿਆ। ਨਾ ਕੋਈ ਸਾਇਆ ਬਚਿਆ ਤੇ ਨਾ ਕੋਈ ਆਸਰਾ। ਉਮਰ ਦੇ ਆਖਰੀ ਪੜਾਅ ਦੇ ਵਿੱਚ ਜਿੱਥੇ ਮਾਤਾ ਨੂੰ ਸਹਾਰੇ ਦੀ ਲੋੜ ਸੀ, ਉੱਥੇ ਉਹ ਆਪਣੀ ਛੱਤ ਵੀ ਖੋ ਬੈਠੀ। ਅੱਖਾਂ ਵਿੱਚ ਹਜ਼ਾਰਾਂ ਸੁਪਨੇ ਤੇ ਸਾਹਮਣੇ ਖਾਲੀ ਆਸਮਾਨ। ਜਿੱਥੇ ਕਦੇ ਉਸ ਦਾ ਘਰ ਸੀ, ਉੱਥੇ ਅੱਜ ਸਿਰਫ ਟਪਕਦਾ ਪਾਣੀ ਤੇ ਟੁੱਟੀਆਂ ਮਿੱਟੀ ਦੀਆਂ ਇੱਟਾਂ ਪਈਆਂ ਨੇ। ਇਹ ਮੰਜ਼ਰ ਦੇਖ ਕੇ ਪੱਥਰ ਦਿਲ ਵੀ ਪਿਘਲ ਜਾਣਗੇ ਕਿ ਇਸ ਮਾਂ ਨੂੰ ਵੀ ਆਪਣੀ ਜ਼ਿੰਦਗੀ ਦੇ ਅਖੀਰਲੇ ਦਿਨਾਂ ਦੇ ਵਿੱਚ ਇੱਕ ਪੱਕੀ ਛੱਤ ਨਸੀਬ ਨਹੀਂ ਹੋ ਸਕਦੀ। ਕਰੋ ਕਮੈਂਟ।
ਬਾਪੂ ਜੀ, ਕੀ ਨਾਂ ਤੇ ਕਿਹੜਾ ਪਿੰਡ ਜੀ?
ਮੇਜਰ ਸਿੰਘ ਜੀ।
ਪਿੰਡ ਕਿਹੜਾ ਜੀ?
ਮਾੜੀ ਕੰਬੋ ਜੀ।
ਤੇ ਆ ਜਿਹੜਾ ਤੁਹਾਡਾ ਕੋਠਾ ਢੱਠਿਆ ਵਾ, ਇਹ ਕਿੱਦਣ ਢੱਠਿਆ ਜੀ?
ਇਹ ਕੱਲ ਪਰਸੋਂ ਦਾ ਢਹਿ ਗਿਆ ਜੀ।
ਇਹ ਕਿਸ ਤਰ੍ਹਾਂ ਢੱਠ ਗਿਆ ਜੀ?
ਇਹ ਮੀਂਹ ਨਾਲ ਢਹਿ ਗਿਆ ਜੀ। ਅਸੀਂ ਦੋਵੇਂ ਜੀ ਹਾਂ ਤੇ ਹੋਰ ਸਾਡਾ ਵਾਲੀ ਵਾਰਸ ਕੋਈ ਨਹੀਂ ਹੈਗਾ, ਨਾ ਕੋਈ ਭੈਣ ਨਾ ਭਰਾ, ਤੇ ਮ, ਪੋਤਰੇ ਮੇਰੇ ਛੋਟੇ ਛੋਟੇ ਜਨਾਬ। ਮੈਂ ਕਾਹੇ ਜੋਗਾ ਨਹੀਂ ਆਪ, ਅਸੀਂ ਦੋਵੇਂ ਜੀ ਕਾਹੇ ਜੋਗੇ ਨਹੀਂ।
ਤੇ ਤੁਹਾਡਾ ਬੇਟਾ?
ਬੇਟਾ ਸਾਡਾ ਜੀ ਡੈਥ ਹੋ ਗਈ ਉਹਦੀ।
ਤੇ ਤੁਹਾਡੇ ਜਿਹੜੇ ਕੋਠੇ ਆ ਜਿਹੜੇ ਉਹ ਵੇਖਿਆ ਮੈਂ, ਉਹ ਕਾਨਿਆਂ ਦੀ ਛੱਤ ਹੈ ਇਹ ਵੀ, ਤੇ ਇਹ ਵੀ ਬਿਲਕੁਲ ਜ਼ਿਆਦਾ ਖਸਤਾ ਹਾਲਤ ਆ। ਕੀ ਹੈ ਸਰ ਇਹ?
ਹਾਂਜੀ, ਇਹ ਵੀ ਸਾਡਾ ਅਸੀਂ ਬਾ- ਬਾਹਰ ਨਿਕਲ ਕੇ ਸੌਂਦੇ ਹਾਂ ਵੀ ਇਹ ਪਤਾ ਨਹੀਂ ਕਿਹੜੇ ਵੇਲੇ ਡਿੱਗ ਪੈਣਾ, ਕਿਹੜੇ ਵੇਲੇ ਨਹੀਂ ਡਿੱਗ ਪੈਣਾ।
ਕੋਈ ਤੁਹਾਡੇ ਨੂੰ ਕੋਈ ਅਹ, ਸਰਕਾਰੀ ਸਹਾਇਤਾ, ਕੋਈ ਸਰਪੰਚ ਵੱਲੋਂ ਕੋਠੇ ਪਾਸ ਕੋਈ ਕੁਛ ਵੀ ਨਹੀਂ ਕਰਵਾ ਕੇ ਦਿੱਤਾ ਗਿਆ?
ਕੁਛ ਨਹੀਂ ਮੈਂ ਸਾਨੂੰ ਕਰਕੇ ਦਿੱਤਾ, ਇਹ ਲਿਖ ਕੇ ਲੈ ਜਾਂਦੇ ਰਹੇ, ਕੁਛ ਨਹੀਂ ਕਰਕੇ ਦਿੱਤਾ ਸਾਨੂੰ।
ਕੀ ਮੰਗ ਕਰਦੇ ਤੁਸੀਂ?
ਪਤਾ ਨਹੀਂ ਕਿ ਵੋਟਾਂ ਲੈ ਜਾਂਦੇ, ਸਭ ਕੁਝ ਲੈ ਜਾਂਦੇ, ਲਿਖ ਕੇ ਲੈ ਜਾਂਦੇ ਆ, ਕੁਛ ਨਹੀਂ ਸਾਡਾ ਕਰਦੇ ਆ।
ਮੰਗ ਕੀ ਕਰਦੇ ਜੀ?
ਹਾਂ, ਕੰਮ ਮੈਂ ਅਸੀਂ ਜੀ।
ਬਾਪੂ ਜੀ, ਕੀ ਮੰਗ ਕਰਦੇ ਜੀ ਤੁਸੀਂ?
ਮੇਰਾ ਮਨ ਕਰਦਾ ਦਾਨੀ ਸੱਜਣਾ ਨੂੰ ਕਹਿ ਰਿਹਾ ਵੀ ਮੇਰਾ ਕੋਠਾ ਪਾਓ, ਮੇਰੇ ਨਹੀਂ ਕੋਈ ਸਾਡੀ ਪੇਸ਼ ਨਹੀਂ ਜਾਂਦੀ, ਸਾਡਾ ਕੋਈ ਹੱਲ ਨਹੀਂ ਗਾ।
ਕੀ ਕੰਮ ਕਰਦੇ ਵੈਸੇ ਤੁਸੀਂ?
ਮੈਂ ਦਿਹਾੜੀ ਦੱਪੇ ਦਾ ਕਰਦਾ, ਦਿਹਾੜੀ ਦੱਪਾ ਨਹੀਂ ਹੁੰਦਾ ਹੁਣ।
ਤੁਸੀਂ ਇਹ ਲੰਗਾ ਕੇ ਤੁਰਦੇ ਜੀ, ਕੀ ਸੱਟ ਲੱਗੀ ਕੋਈ ਵਗੈਰਾ?
ਨਹੀਂ, ਸੱਟ ਮੇਰੇ ਲੱਕ 'ਚ ਪ੍ਰੋਬਲਮ ਜ਼ਿਆਦੀ, ਬਹੁਤ ਜ਼ਿਆਦੀ ਆ ਲੱਕ 'ਚ, ਇਹਦੇ ਝੋਕਣਿਆਂ 'ਚ ਨਹੀਂ ਤੁਰਿਆ ਜਾਂਦਾ, ਕੰਮ ਨਹੀਂ ਹੁੰਦਾ ਕੋਈ।
ਮਾਤਾ ਜੀ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੈਂ ਕਿਹਾ ਸੁਰਨੋ ਕੰਬੋ ਕੀ।
ਪਿੰਡ ਇਹ ਜਿਹੜਾ ਤੁਹਾਡਾ ਕੋਠਾ ਢੱਠਿਆ ਜੀ, ਇਹ ਕੀ ਹੈ ਸਾਰਾ ਮਾਮਲਾ?
ਕੋਠਾ ਆ ਢੱਠ ਗਿਆ ਮੀਂਹ ਮੀਂਹਾਂ ਦੇ ਨਾਲ, ਅਸੀਂ ਤਾਂ ਆਪ ਮਸਾਂ ਬਚ ਗਏ ਆ, ਪਤਾ ਨਹੀਂ ਕਿੱਦਾਂ ਢੱਠ ਗਿਆ ਮੀਂਹ ਦੇ ਨਾਲ।
ਜਿਹੜਾ ਤੁਹਾਡਾ ਇਹ ਕਮਰਾ ਹੈ, ਇਹ ਵੀ ਖਸਤਾ ਹਾਲਤ ਵਿੱਚ ਹੈ, ਇਹਦਾ ਕੀ ਕਹਿਣਾ ਚਾਹੁੰਦੇ ਹੋ?
ਤੇ ਇਹਦਾ ਪਤਾ ਨਹੀਂ ਕਿਹੜੇ ਵੇਲੇ ਡਿੱਗ ਪੈਣਾ। ਅਸੀਂ ਤਾਂ ਆਪ ਹੁਣ ਬਾਹਰ ਸੌਂ ਸੌਂਈਦਾ, ਕਦੀ ਕਿਤੇ ਪਈਦਾ ਬਈਦਾ।
ਕਿੰਨੇ ਬੱਚੇ ਤੁਹਾਡੇ ਕੋਈ?
ਮੇਰੇ ਤਿੰਨ, ਦ- ਦੋ ਪੋਤਰੇ ਨੇ ਤੇ ਇੱਕ ਪੋਤਰੀ ਹੈ ਤੇ ਨੂੰਹ ਆ ਮੇਰੀ, ਤੇ ਬੱਚਾ ਸਾਡਾ ਜਿਹੜਾ ਸੀ ਉਹਦੀ ਡੈਥ ਹੋ ਗਈ ਆ। ਕਮਾਉਣ ਵਾਲਾ ਕੋਈ ਵੀ ਨਹੀਂ ਗਾ, ਸਾਥੋਂ ਆਪ ਨਹੀਂ ਤੁਰਿਆ ਜਾਂਦਾ।
ਤਾਂ ਤੁਸੀਂ ਵਾਕਰ ਦੇ ਨਾਲ ਚੱਲ ਰਹੇ ਜੇ, ਕੀ ਤੁਹਾਡੇ ਕੋਈ ਸੱਟ ਵਗੈਰਾ ਲੱਗੀ ਜਾਂ ਕੀ ਹੈ?
ਸੱਤ ਟੈਕ ਹੋਇਆ ਸੀ ਤੇ ਉਹਦੇ ਮੁੜ ਕੇ ਤੁਰਿਆ ਨਹੀਂ ਗਿਆ।
ਕੀ ਮੰਗ ਕਰਦੇ ਤੁਸੀਂ?
ਕੰਮ ਕੋਈ ਨੀ, ਮੰਜੇ ਤੇ ਬੈਠੇ ਰਹੀਦਾ, ਰੱਬ ਤਰਸੀ।
ਮੰਗੇ ਉਹ ਦਾਨੀਆਂ ਕੋਲ ਸਾਨੂੰ ਦਾਨੀਆਂ ਨੂੰ।